ਸਵਾਗਤ ਹੈ ਜੀ ਤੁਹਾਡਾ ਆਪਣੇ ਐਜੂਕੇਟਰ ਚੈਨਲ ਤੇ, ਠੀਕ ਹੈ। ਸਾਰੇ ਸਟੂਡੈਂਟਸ ਜਿਹੜੇ ਆਪਣਾ ਪਹਿਲਾਂ ਵੀ ਲੈਕਚਰ ਹੋ ਚੁੱਕੇ ਆ ਇਸ ਤੋਂ ਪਹਿਲਾਂ, ਠੀਕ ਹੈ ਜੀ, ਤਾਂ ਉਹ ਲੈਕਚਰ ਜ਼ਰੂਰ ਦੇਖੋ। ਆਪਣੇ ਤਿੰਨ ਚਾਰ ਕਵੀ ਹੋ ਚੁੱਕੇ ਬੇਟਾ ਜੀ, ਉਹਨਾਂ ਨੇ ਡਿਟੇਲਡ ਕਲਾਸਿਸ ਪਲੱਸ ਇੱਕ ਐਮਸੀਕਿਊ ਦੀ ਕਲਾਸ ਵੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਚੁੱਕੀ ਹੈ, ਠੀਕ ਹੈ। ਜਿਹਨੇ ਵੀ ਨਹੀਂ ਦੇਖੇ, ਉਹ ਪਲੇਲਿਸਟ ਤੇ ਜਾ ਕੇ ਆਪਣੇ ਜਿਹੜੇ ਲੈਕਚਰ ਆ ਬਾਕੀ ਦੇ ਦੇਖ ਸਕਦੇ ਆ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਬੱਚੇ ਪਹਿਲੀ ਵਾਰ ਆਪਣੇ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਬੇਟਾ ਜੀ ਉਹ ਟਾਈਮ ਦੇ ਨਾਲ ਤੁਹਾਨੂੰ ਮਿਲਦੀ ਰਹੇ, ਠੀਕ ਹੈ। ਤੇ ਨਾਲ ਹੀ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰਿਓ, ਠੀਕ ਹੈ। ਜਿਵੇਂ ਕਿ ਤੁਹਾਨੂੰ ਸਰ ਨੇ ਦੱਸ ਦਿੱਤਾ ਕਿ ਮਾਸਟਰ ਕੇਡਰ ਤੇ ਲੈਕਚਰਰ ਦੀਆਂ ਵੈਕੈਂਸੀਜ਼ ਆ ਜਿਹੜੀਆਂ ਉਹ ਆਉਣ ਵਾਲੀਆਂ ਨੇ, ਜਲਦੀ ਆਊਟ ਹੋ ਜਾਣਗੀਆਂ ਕਿਉਂਕਿ ਟਰਾਂਸਫਰ ਦੇ ਆਰਡਰ ਹੋ ਚੁੱਕੇ ਆ ਟੀਚਰਸ ਦੇ, ਠੀਕ ਹੈ। ਤਾਂ ਵੈਕੈਂਸੀਜ਼ ਖਾਲੀ ਹੋਣਗੀਆਂ ਤੇ ਨਾਲ ਦੀ ਨਾਲ ਉਹ ਵੈਕੈਂਸੀਜ਼ ਸਾਨੂੰ ਦੇਖਣ ਨੂੰ ਮਿਲਣਗੀਆਂ, ਠੀਕ ਹੈ ਜੀ। ਸੋ ਇਸ ਚੈਨਲ ਤੇ ਬੇਟਾ ਜੀ ਤੁਹਾਨੂੰ ਹਰ ਇੱਕ ਟੌਪਿਕ ਪੂਰੀ ਕਲੀਅਰਲੀ, ਪੂਰੀ ਡੀਪਲੀ ਤਿਆਰੀ ਦੇ ਨਾਲ ਆ ਜਿਹੜਾ ਮੈਂ ਉਹ ਪ੍ਰਿਪੇਅਰ ਕਰਦੀ ਹਾਂ, ਠੀਕ ਹੈ, ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮਿਲੇ ਤੇ ਕੋਈ ਵੀ ਇੱਦਾਂ ਦਾ ਕੁਐਸਚਨ ਨਾ ਹੋਵੇ ਕਿ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ, ਠੀਕ ਹੈ, ਤੇ ਤੁਹਾਡੇ ਮਾਈਂਡ ਵਿੱਚ ਇੱਦਾਂ ਦਾ ਕੋਈ ਕੁਐਸਚਨ ਨਾ ਆਵੇ ਕਿ ਇਹ ਕੁਐਸਚਨ ਤਾਂ ਅਸੀਂ ਪੜ੍ਹਿਆ ਨਹੀਂ, ਠੀਕ ਹੈ। ਤਾਂ ਕਰਕੇ ਮੈਂ ਖੁਦ ਬਹੁਤ ਸਾਰੀਆਂ ਬੁੱਕਸ ਸਟੱਡੀ ਕਰਕੇ ਫਿਰ ਖੁਦ ਨੋਟਸ ਤਿਆਰ ਕਰਕੇ ਜਿਹੜਾ ਇਹ ਲੈਕਚਰ ਪ੍ਰੋਵਾਈਡ ਕਰਦੀ ਹਾਂ, ਠੀਕ ਹੈ। ਤਾਂ ਕਰਕੇ ਬੇਟਾ ਜੀ ਲੈਕਚਰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ। ਤੇ ਲੈਕਚਰ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਉਹਦੇ ਨਾਲ ਕੀ ਹੈ ਕਿ ਮੈਨੂੰ ਵੀ ਥੋੜ੍ਹਾ ਮੋਟੀਵੇਸ਼ਨ ਮਿਲਦਾ, ਮੈਨੂੰ ਵੀ ਇਹ ਲੱਗਦਾ ਕਿ ਨਹੀਂ, ਮੈਂ ਇਸ ਤੋਂ ਵੀ ਵਧੀਆ ਲੈਕਚਰ ਪ੍ਰਿਪੇਅਰ ਕਰਕੇ ਤੁਹਾਨੂੰ ਪ੍ਰੋਵਾਈਡ ਕਰਵਾਵਾਂ, ਠੀਕ ਹੈ। ਤਾਂ ਕਰਕੇ ਚਲੋ ਜੀ, ਵਧਦੇ ਹਾਂ ਸਾਡੇ ਅੱਜ ਦੇ ਟੌਪਿਕ ਵੱਲ, ਠੀਕ ਹੈ। ਬੇਟਾ ਜੀ, ਅੰਮ੍ਰਿਤਾ ਪ੍ਰੀਤਮ ਦੀ ਆਪਣੀ ਡਿਟੇਲਡ ਕਲਾਸ ਆ ਜਿਹੜੀ ਹੋ ਚੁੱਕੀ ਹੈ, ਠੀਕ ਹੈ। ਅੱਜ ਸਾਡੀ ਐਮਸੀਕਿਊ ਦੀ ਕਲਾਸ ਹੈ ਜਿਹੜੀ ਮੈਂ ਤੁਹਾਨੂੰ ਪ੍ਰੋਵਾਈਡ ਕਰਵਾਉਣ ਜਾ ਰਹੀ ਹਾਂ, ਠੀਕ ਹੈ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ ਬੇਟਾ ਜੀ, ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਠੀਕ ਹੈ। ਤਾਂ ਅੰਮ੍ਰਿਤਾ ਪ੍ਰੀਤਮ ਜੀ ਹੈ ਜਿਹੜੇ ਰਾਜੇ, ਉਹਨਾਂ ਦਾ ਜਨਮ ਹੋਇਆ ਸੀ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ, ਠੀਕ ਹੈ। ਤੇ ਜਗ੍ਹਾ ਸੀਗੀ ਗੁਜਰਾਂਵਾਲਾ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਇਹ ਵੀ ਦੱਸਿਆ ਸੀ ਬੇਟਾ ਜੀ ਕਿ ਜੇਕਰ ਜਗ੍ਹਾ ਪੁੱਛ ਲੈਂਦੇ ਕਿਹੜੇ ਸਥਾਨ ਤੇ ਹੋਇਆ, ਗੁਜਰਾਂਵਾਲਾ ਆਪਸ਼ਨ ਹੈ ਤਾਂ ਗੁਜਰਾਂਵਾਲਾ ਟਿਕ ਕਰਾਂਗੇ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਪਰ ਕਈ ਵਾਰ ਉਹ ਪਿੰਡ ਪੁੱਛ ਲੈਂਦੇ ਆ ਕਿ ਜਨਮ ਹੈ ਜਿਹੜਾ ਅੰਮ੍ਰਿਤਾ ਪ੍ਰੀਤਮ ਦਾ ਕਿਹੜੇ ਪਿੰਡ ਦੇ ਵਿੱਚ ਹੋਇਆ, ਤੇ ਇਹਨਾਂ ਦਾ ਜਨਮ ਹੋਇਆ ਸੀ ਬੇਟਾ ਜੀ ਮੰਡੀ ਬਹਾਉਦੀਨ, ਠੀਕ ਹੈ। ਵੈਰੀ ਵੈਰੀ ਇੰਪੋਰਟੈਂਟ ਹੈ ਬੇਟਾ ਜੀ, ਇਹ ਜਿੰਨੇ ਕੁਐਸਚਨ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇੱਕ ਤਾਂ ਇਹਦੇ ਨਾਲ ਕੀ ਤੁਹਾਡੀ ਰਿਵੀਜ਼ਨ ਹੋ ਜਾਏਗੀ, ਠੀਕ ਹੈ। ਰਿਵੀਜ਼ਨ ਦੇ ਨਾਲ ਨਾਲ ਜਿਹੜਾ ਇਹ ਇੰਪੋਰਟੈਂਟ ਕੁਐਸਚਨ ਹੈ ਤੇ ਮਾਸਟਰ ਕੇਡਰ ਦੇ ਵਿੱਚ ਆਏ ਵੀ ਹੈ ਤੇ ਅੱਗੇ ਵੀ ਆਉਣਗੇ, ਠੀਕ ਹੈ। ਥੋੜ੍ਹਾ ਧਿਆਨ ਦੇ ਨਾਲ ਸੁਣਿਓ, ਠੀਕ ਹੈ। ਤਾਂ ਅੰਮ੍ਰਿਤਾ ਪ੍ਰੀਤਮ ਦਾ ਜਨਮ ਹੋਇਆ ਸੀ ਰਾਜੇ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਗੁਜਰਾਂਵਾਲਾ। ਜੇ ਪਿੰਡ ਦਾ ਨਾਮ ਪੁੱਛਦੇ ਆ ਤਾਂ ਮੰਡੀ ਬਹਾਉਦੀਨ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਕਲੀਅਰ?
ਤੇ ਇਹਨਾਂ ਦੇ ਅਗਲਾ ਕੁਐਸਚਨ ਹੈਗਾ ਰਾਜੇ, ਅੰਮ੍ਰਿਤਾ ਪ੍ਰੀਤਮ ਦੇ ਪਿਤਾ ਕਿਸ ਭਾਸ਼ਾ ਦੇ ਵਿਦਵਾਨ ਸਨ? ਠੀਕ ਹੈ, ਇਹਨਾਂ ਦੇ ਪਿਤਾ ਜੀ ਦਾ ਨਾਮ ਤਾਂ ਸਾਰਿਆਂ ਨੂੰ ਪਤਾ, ਆਪਾਂ ਡਿਟੇਲ ਲੈਕਚਰ ਦੇ ਵਿੱਚ ਵੀ ਡਿਸਕਸ ਕੀਤਾ ਸੀ ਕਿ ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਰਾਜੇ ਕਰਤਾਰ ਸਿੰਘ ਹਿਤਕਾਰੀ। ਠੀਕ ਹੈ, ਤਾਂ ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ ਬੇਟਾ, ਬ੍ਰਿਜ ਭਾਸ਼ਾ ਦੇ ਜਿਹੜੇ ਉਹ ਵਿਦਵਾਨ ਮੰਨੇ ਜਾਂਦੇ ਆ। ਠੀਕ ਹੈ, ਇਸ ਤੋਂ ਇਲਾਵਾ ਲਿਟਰੇਰੀ ਜਰਨਲ ਦੇ ਵਿੱਚ ਐਡੀਟਰ ਵੀ ਸੀਗੇ, ਸਿੱਖ ਧਰਮ ਦੇ ਵੀ ਬਹੁਤ ਵੱਡੇ ਪ੍ਰਚਾਰਕ ਸੀਗੇ ਬੇਟਾ ਜੀ। ਠੀਕ ਹੈ, ਧਾਰਮਿਕ ਖਿਆਲਾਂ ਵਾਲੇ, ਆਪਾਂ ਕਹਿ ਸਕਦੇ ਹਾਂ ਕਿ ਧਾਰਮਿਕ ਖਿਆਲਾਤ ਦੇ ਬੰਦੇ ਸੀਗੇ ਤੇ ਸਿੱਖ ਧਰਮ ਦੇ ਪ੍ਰਚਾਰਕ ਸੀ। ਤੇ ਇਹਦੇ ਲਈ ਰਾਜੇ ਇਹਨਾਂ ਨੇ ਰਣਜੀਤ ਨਗਾਰਾ ਜਿਹੜਾ ਧਾਰਮਿਕ ਪੱਤਰ ਵੀ ਜਾਰੀ ਕੀਤਾ ਸੀ। ਧਿਆਨ ਨਾਲ ਸੁਣਿਓ ਇਹ ਗੱਲਾਂ, ਠੀਕ ਹੈ, ਇਹ ਮੈਂ ਤਾਂ ਵਾਰ-ਵਾਰ ਰਿਪੀਟ ਕਰ ਰਹੀ ਹਾਂ, ਕੁਐਸਚਨ ਇਹ ਤੇ ਵੀ ਬਣ ਸਕਦਾ ਕਿ ਰਣਜੀਤ ਨਗਾਰਾ ਕਿਹਦੇ ਦੁਆਰਾ ਜਿਹੜਾ ਪ੍ਰਕਾਸ਼ਿਤ ਕੀਤਾ ਗਿਆ ਸੀ, ਤਾਂ ਉਹ ਸੀਗੇ ਅੰਮ੍ਰਿਤਾ ਪ੍ਰੀਤਮ ਦੇ ਪਿਤਾ ਜੀ ਕਰਤਾਰ ਸਿੰਘ ਹਿਤਕਾਰੀ, ਜਿਨ੍ਹਾਂ ਨੇ ਰਣਜੀਤ ਨਗਾਰਾ ਨਾਂ ਦਾ ਧਾਰਮਿਕ ਪੱਤਰ ਜਾਰੀ ਕੀਤਾ ਸੀ। ਕਾਹਦੇ ਲਈ? ਸਿੱਖ ਧਰਮ ਦੇ ਵਿਕਾਸ ਦੇ ਲਈ, ਰਾਈਟ। ਤਾਂ ਇਹਨਾਂ ਦੀ ਮਾਤਾ ਜੀ ਸੀ ਰਾਜੇ, ਇਹਨਾਂ ਦੇ ਪਿਤਾ ਜੀ ਤਾਂ ਹੋ ਗਏ, ਨਾਲ ਹੀ ਇਹਨਾਂ ਦੀ ਮਾਤਾ ਜੀ ਬਾਰੇ ਵੀ ਦੱਸਦੇ ਹਾਂ ਤਾਂ ਕਿ ਰਿਵੀਜ਼ਨ ਵੀ ਹੋ ਜਾਏ ਇੱਕ ਵਾਰੀ। ਤੇ ਇਹਨਾਂ ਦੀ ਮਾਤਾ ਜੀ ਦਾ ਨਾਮ ਸੀ ਰਾਜੇ ਰਾਜ ਕੌਰ, ਠੀਕ ਹੈ, ਜਿਹੜੇ ਕਿ ਉੱਥੋਂ ਦੇ ਹੀ ਲੋਕਲ ਸਕੂਲ ਦੇ ਵਿੱਚ ਅਧਿਆਪਕ ਲੱਗੇ ਹੋਏ ਸੀਗੇ। ਠੀਕ ਹੈ, ਤੇ ਜਿਹੜੀ ਅੰਮ੍ਰਿਤਾ ਪ੍ਰੀਤਮ ਰਾਜੇ, ਇਹਨੂੰ ਜ਼ਿਆਦਾਤਰ ਨਾ ਆਪਾਂ ਕਹਦੇ ਰਿਦਮ ਵਗੈਰਾ ਹੋ ਗਿਆ ਹਨਾ, ਲੈ ਅਰਦੀਫ ਰਿਦਮ, ਤਾਂ ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਸਾਹਿਤ ਰਚਨਾ ਦੀ ਜਾਣਕਾਰੀ ਸੀਗੀ ਉਹ ਸਾਰੀ ਇਹਨਾਂ ਦਾ ਸਾਹਿਤ ਰਚਨਾ ਦਾ ਗਿਆਨ ਇਹਨਾਂ ਨੇ ਆਪਦੇ ਪਿਤਾ ਜੀ ਪਾਸੋਂ ਪ੍ਰਾਪਤ ਕੀਤਾ ਸੀਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਦੋਂ ਇਹ ਬਚਪਨ ਦੇ ਵਿੱਚ ਸੀਗੇ, ਠੀਕ ਹੈ, ਛੋਟੀ ਉਮਰ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਵਿਆਹ ਇਹਨਾਂ ਦੀ ਮਾਤਾ ਜੀ ਨੇ ਦੂਰ ਦੇ ਭੂਆ ਦੇ ਲੜਕੇ ਦੇ ਨਾਲ ਤੈਅ ਕਰ ਦਿੱਤਾ ਸੀ। ਥੋੜ੍ਹੀ ਉਮਰ ਸਮੇਂ ਦੇ ਬਾਅਦ ਫਿਰ ਇਹਨਾਂ ਦੀ ਮਾਤਾ ਜੀ ਦੀ ਡੈਥ ਹੋ ਜਾਂਦੀ ਹੈ ਤੇ ਇਹਨਾਂ ਦੇ ਪਿਤਾ ਜੀ ਜਿਹੜਾ ਆਪਦਾ ਫਰਜ਼ ਪੂਰਾ ਕਰਦੇ ਹੋਏ ਇਹਨਾਂ ਦੀ ਮੈਰਿਜ ਆ ਜਿਹੜੀ ਉਹ ਕਰ ਦਿੰਦੇ ਆ ਸੋਲਾਂ ਸਾਲ ਦੀ ਉਮਰ ਦੇ ਵਿੱਚ। ਠੀਕ ਹੈ, ਤੇ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੀ ਫਿਰ ਅੰਮ੍ਰਿਤਾ ਪ੍ਰੀਤਮ ਆ ਜਿਹੜਾ ਆਪਦਾ ਸਾਹਿਤਕ ਸਫ਼ਰ ਸ਼ੁਰੂ ਕਰਦੀ ਹੈ ਜਾਂ ਸਾਹਿਤ ਰਚਨਾ ਸ਼ੁਰੂ ਕਰ ਦਿੰਦੀ ਹੈ। ਠੀਕ ਹੈ ਜੀ, ਨੈਕਸਟ ਕੁਐਸਚਨ ਆਇਆ ਜੀ ਕਿ ਅੰਮ੍ਰਿਤਾ ਪ੍ਰੀਤਮ ਦੇ ਪਤੀ ਦਾ ਨਾਂ ਦੱਸੋ। ਠੀਕ ਹੈ, ਜਿਵੇਂ ਮੈਂ ਹੁਣ ਦੱਸਿਆ ਕਿ ਅੰਮ੍ਰਿਤਾ ਪ੍ਰੀਤਮ ਦਾ ਵਿਆਹ ਜਿਹੜਾ ਉਹ ਪ੍ਰੀਤਮ ਸਿੰਘ ਕਵਾਤੜਾ ਦੇ ਨਾਲ ਹੋ ਜਾਂਦਾ, ਤੇ ਜਿਹੜਾ ਕਿ ਉਸ ਸਮੇਂ ਇਹਨਾਂ ਦੇ ਮਾਤਾ ਜੀ ਦੇ ਦੂਰ ਦੀ ਰਿਸ਼ਤੇਦਾਰੀ ਦਾ ਸੀਗਾ। ਠੀਕ ਹੈ, ਤੇ ਨਾਲ ਹੀ ਇਹ ਅਨਾਰਕਲੀ ਬਾਜ਼ਾਰ ਦੇ ਵਿੱਚ ਰਾਜੇ ਦੀ ਦੁਕਾਨਦਾਰੀ ਦੀ ਦੁਕਾਨ ਸੀ, ਮਤਲਬ ਦੁਕਾਨਦਾਰੀ ਕਰਦਾ ਸੀਗਾ। ਠੀਕ ਹੈ, ਤੇ ਦੋ ਬੱਚੇ ਸੀ ਬੇਟਾ ਜੀ ਅੰਮ੍ਰਿਤਾ ਪ੍ਰੀਤਮ ਦੇ, ਨਵਰਾਜ ਤੇ ਕੰਦਲਾ। ਹੁਣ ਕਈ ਬੁੱਕਸ ਦੇ ਵਿੱਚ ਇਹ ਲਿਖਿਆ ਹੋਇਆ ਕਿ ਕੰਦਲਾ ਉਹਦੀ ਆਪਦੀ ਬੇਟੀ ਸੀ, ਤੇ ਕਈ ਬੁੱਕਸ ਦੇ ਵਿੱਚ ਇਹ ਲਿਖਿਆ ਹੋਇਆ ਕਿ ਕੰਦਲਾ ਜਿਹੜੀ ਉਹਦੀ ਗੋਦ ਲਈ ਹੋਈ ਬੇਟੀ ਸੀਗੀ। ਠੀਕ ਹੈ, ਕਲੀਅਰ। ਨੈਕਸਟ ਕੁਐਸਚਨ ਆ ਰਿਹਾ ਜੀ, ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਕਾਵਿ ਸੰਗ੍ਰਹਿ ਦੱਸੋ। ਠੀਕ ਹੈ, ਜੇ ਅਸੀਂ ਵੈਸੇ ਦੇਖਦੇ ਹਾਂ ਤਾਂ ਪਹਿਲਾ ਕਾਵਿ ਸੰਗ੍ਰਹਿ ਜਿਹੜਾ ਅਸੀਂ ਠੰਡੀਆਂ ਕਿਰਨਾਂ ਕਹਿ ਦਿੰਦੇ ਹਾਂ, ਠੀਕ ਹੈ, ਪਰ ਜਿਹੜਾ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਉਹ ਰਾਜੇ ਇਹਨਾਂ ਦੇ ਨਾਮ ਤੇ ਸੀ, ਰਾਜੇ ਅੰਮ੍ਰਿਤ ਲਹਿਰਾਂ, ਜਿਹੜਾ ਕਿ ਉੱਨੀ ਸੌ ਛੱਤੀ ਦੇ ਵਿੱਚ ਜਿਹੜਾ ਪ੍ਰਕਾਸ਼ਿਤ ਹੋਇਆ ਸੀ। ਠੀਕ ਹੈ ਜੀ, ਉੱਨੀ ਸੌ ਛੱਤੀ ਚ ਪ੍ਰਕਾਸ਼ਿਤ ਹੋਇਆ ਸੀ ਇਹ। ਠੀਕ ਹੈ ਬੇਟਾ, ਨੈਕਸਟ ਕੁਐਸਚਨ ਆ ਰਾਜੇ, ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਨਾਵਲ ਦੱਸੋ। ਤੇ ਇਹਨਾਂ ਦਾ ਪਹਿਲਾ ਨਾਵਲ ਸੀ ਬੇਟਾ ਜੀ ਜੈ ਸ਼੍ਰੀ ਨਾਵਲ, ਇਹਨਾਂ ਦਾ ਪਹਿਲਾ ਨਾਵਲ ਸੀ ਜਿਹੜਾ ਇਹਨਾਂ ਦੁਆਰਾ ਲਿਖਿਆ ਗਿਆ ਸੀ। ਠੀਕ ਹੈ, ਨੈਕਸਟ ਕੁਐਸਚਨ ਹੈ, ਅੰਮ੍ਰਿਤਾ ਪ੍ਰੀਤਮ ਦਾ ਸੰਸਮਰਨ ਦੱਸੋ। ਸੰਸਮਰਨ ਜਿਹੜਾ ਆਪਾਂ ਕਹਿ ਸਕਦੇ ਹਾਂ ਜੀ, ਸੰਸਮਰਨ ਦਾ ਅਰਥ ਹੁੰਦਾ ਲੇਖਕ ਦੀਆਂ ਯਾਦਾਂ। ਵੈਰੀ ਵੈਰੀ ਇੰਪੋਰਟੈਂਟ ਆ ਬੇਟਾ ਜੀ, ਤੇ ਇਹ ਕੁਐਸਚਨ ਆਇਆ ਵੀ ਹੋਇਆ। ਤੇ ਨਾਲ ਹੀ ਨਾਲ ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਿਆਂ ਕਿ ਇਹ ਕੁਐਸਚਨ ਆਇਆ ਵੀ ਮਾਸਟਰ ਕੇਡਰ ਦੇ ਵਿੱਚ ਹੀ ਹੈ, ਠੀਕ ਹੈ। ਕੁਐਸਚਨ ਪਤਾ ਉੱਥੇ ਕਿਵੇਂ ਬਣਿਆ ਸੀ? ਉੱਥੇ ਕੁਐਸਚਨ ਬਣਿਆ ਗਿਆ ਸੀ ਕਿ ਸੰਸਮਰਨ ਦਾ ਕੀ ਅਰਥ ਹੈ, ਤੇ ਨਾਲ ਨਾਲ ਚਾਰ ਆਪਸ਼ਨ ਉਹਨਾਂ ਨੇ ਦਿੱਤੀਆਂ ਹੋਈਆਂ ਸੀਗੀਆਂ, ਠੀਕ ਹੈ। ਤਾਂ ਸੰਸਮਰਨ ਦਾ ਅਰਥ ਹੈ ਬੇਟਾ ਜੀ ਲੇਖਕ ਦੀਆਂ ਯਾਦਾਂ, ਕਲੀਅਰ। ਤਾਂ ਇਹਨਾਂ ਦੇ ਜਿਹੜੇ ਸੰਸਮਰਨ ਹੈ ਦੋ ਬੇਟਾ, ਉਹ ਹੈਗੇ ਕਰਮਚੀ ਲਕੀਰਾਂ ਤੇ ਕਾਲਾ ਗੁਲਾਬ, ਠੀਕ ਹੈ। ਦੋਨੋਂ ਇਹਨਾਂ ਦੇ ਸੰਸਮਰਨ ਵੀ ਹੈ ਤੇ ਇਹਨਾਂ ਸੰਸਮਰਨ ਵੀ ਹੈ, ਤੇ ਨਾਲ ਹੀ ਅਸੀਂ ਇਹਨਾਂ ਦੀ ਸਵੈ ਜੀਵਨੀ ਹੈ ਜਿਹੜੀ ਸਿੱਧੀ ਟਿਕਟ, ਠੀਕ ਹੈ, ਉਹਦੇ ਅੰਸ਼ ਵੀ ਜਿਹੜੇ ਮੰਨੇ ਜਾਂਦੇ ਆ। ਨੈਕਸਟ ਕੁਐਸਚਨ ਆ ਬੇਟਾ, ਅੰਮ੍ਰਿਤਾ ਪ੍ਰੀਤਮ ਦੀ ਕਿਸ ਰਚਨਾ ਤੇ ਫਿਲਮ ਬਣਾਈ ਗਈ ਸੀ? ਤਾਂ ਅੰਮ੍ਰਿਤਾ ਪ੍ਰੀਤਮ ਦੀ ਦੁਆਰਾ ਪਿੰਜਰ ਨਾਵਲ ਇਹਨਾਂ ਦਾ ਬਹੁਤ ਜ਼ਿਆਦਾ ਫੇਮਸ ਹੋਇਆ, ਠੀਕ ਹੈ, ਤੇ ਇਸ ਨਾਵਲ ਦੇ ਉੱਤੇ ਹੀ ਰਾਜ ਤੇ ਇੱਕ ਫੀਚਰ ਫਿਲਮ ਵੀ ਬਣਾਈ ਗਈ ਹੈ, ਠੀਕ ਹੈ। ਤੇ ਬਣਾਈ ਕਿਹਨੇ ਸੀ? ਪ੍ਰਕਾਸ਼ ਦਿਵੇਦੀ ਨੇ, ਠੀਕ ਹੈ। ਪ੍ਰਕਾਸ਼ ਦਿਵੇਦੀ ਦੇ ਦੁਆਰਾ ਫਿਲਮ ਬਣਾਈ ਗਈ ਸੀ। ਕਈ ਵਾਰ ਇਹ ਵੀ ਪੁੱਛ ਲੈਂਦੇ ਕਿ ਕਿਸ ਨੇ ਫਿਲਮ ਬਣਾਈ ਸੀਗੀ, ਤਾਂ ਪ੍ਰਕਾਸ਼ ਦਿਵੇਦੀ ਨੇ ਬਣਾਈ ਸੀ ਅੰਮ੍ਰਿਤਾ ਪ੍ਰੀਤਮ ਦੇ ਪਿੰਜਰ ਨਾਵਲ ਤੇ ਫਿਲਮ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਅੰਮ੍ਰਿਤਾ ਪ੍ਰੀਤਮ ਦੀ ਕਿਸ ਕਿਤਾਬ ਤੇ ਬਣੀ ਫਿਲਮ ਵਿੱਚ ਵੰਡ ਦੇ ਦੰਗਿਆਂ ਤੇ ਪੀੜਤ ਔਰਤਾਂ ਦੇ ਸੰਕਟ ਨੂੰ ਦਿਖਾਇਆ ਗਿਆ? ਤਾਂ ਪਿੰਜਰ ਨਾਵਲ ਹੀ ਸੀ ਬੇਟਾ, ਠੀਕ ਹੈ। ਪਿੰਜਰ ਨਾਵਲ ਤੇ ਫਿਲਮ ਬਣੀ ਹੈ ਤੇ ਉਹਦੇ ਵਿੱਚ ਦੇਸ਼ ਵੰਡ ਦੇ ਦੁਖਾਂਤ ਨੂੰ ਵੀ ਦਿਖਾਇਆ ਗਿਆ ਤੇ ਕਿਸ ਤਰ੍ਹਾਂ ਉਸ ਦਿਨ ਟਾਈਮ ਦੰਗੇ ਫਸਾਦ ਹੋਏ ਸੀ, ਠੀਕ ਹੈ, ਤੇ ਕਿਸ ਤਰ੍ਹਾਂ ਜਿਹੜੀਆਂ ਔਰਤਾਂ ਉਹ ਦਰਿੰਦਗੀ ਦਾ ਸ਼ਿਕਾਰ ਹੋਈਆਂ ਸੀ, ਕਿਸ ਤਰ੍ਹਾਂ ਔਰਤਾਂ ਨੂੰ ਜਿਹੜਾ ਸਭ ਕੁਝ ਝੱਲਣਾ ਪਿਆ ਸੀ, ਔਰਤਾਂ ਦਾ ਸ਼ੋਸ਼ਣ ਹੋਇਆ ਸੀ, ਠੀਕ ਹੈ, ਤੇ ਉਸ ਔਰਤਾਂ ਔਰਤ ਦੇ ਉਸ ਸਮੇਂ ਦੇ ਹਾਲਾਤਾਂ ਨੂੰ ਬਿਆਨ ਕੀਤਾ ਇਸ ਪਿੰਜਰ ਦੇ ਰਾਹੀਂ, ਇਹ ਪਿੰਜਰ ਨਾਵਲ ਦੇ ਰਾਹੀਂ, ਠੀਕ ਹੈ। ਨੈਕਸਟ ਕੁਐਸਚਨ ਆ ਰਾਜੇ, ਪੰਜਾਬ ਰਤਨ ਅਵਾਰਡ ਹਾਸਲ ਕਰਨ ਵਾਲੀ ਲੇਖਿਕਾ ਦੱਸੋ। ਤਾਂ ਜਿਹੜੀ ਅੰਮ੍ਰਿਤਾ ਪ੍ਰੀਤਮ ਜੀ ਆ ਰਾਜੇ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਬੇਟਾ, ਵੈਸੇ ਸਾਰੇ ਇੰਪੋਰਟੈਂਟ ਹੈ, ਠੀਕ ਹੈ। ਤਾਂ ਅੰਮ੍ਰਿਤਾ ਪ੍ਰੀਤਮ ਆ ਜਿਹੜੀ ਪਹਿਲੀ ਪੰਜਾਬੀ ਭਾਸ਼ਾ ਦੀ ਪਹਿਲੀ ਅਸੀਂ ਇਸਤਰੀ ਕਵਿੱਤਰੀ ਹੈ ਜਿਨ੍ਹਾਂ ਨੇ ਪੰਜਾਬ ਰਤਨ ਅਵਾਰਡ ਪ੍ਰਾਪਤ ਕੀਤਾ ਹੈ, ਠੀਕ ਹੈ। ਕੁਐਸਚਨ ਉਹ ਐਵੇਂ ਪੁੱਛ ਲੈਂਦੇ ਕਿ ਪੰਜਾਬ ਰਤਨ ਕਿਸ ਨੂੰ ਦਿੱਤਾ ਗਿਆ, ਤਾਂ ਵੀ ਅੰਮ੍ਰਿਤਾ ਪ੍ਰੀਤਮ ਲਿਖੋਗੇ। ਜੇ ਉਹ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਪੁੱਛ ਲੈਂਦੇ ਤਾਂ ਵੀ ਅੰਮ੍ਰਿਤਾ ਪ੍ਰੀਤਮ ਨਾਂ ਤੇ ਹੀ ਟਿਕ ਕਰੋਗੇ, ਠੀਕ ਹੈ। ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਨੇ ਬੇਟਾ ਜੀ, ਇਹਨਾਂ ਨੂੰ ਧਿਆਨ 'ਚ ਰੱਖਿਆ ਕਰੋ, ਠੀਕ ਹੈ, ਕਿਉਂਕਿ ਛੋਟੀਆਂ ਕਈ ਵਾਰ ਕੀ ਹੁੰਦਾ ਨਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਕੁਐਸਚਨ ਨੂੰ ਧਿਆਨ ਦੇ ਨਾਲ ਪੜ੍ਹਿਆ ਕਰੋ। ਜਦੋਂ ਅਸੀਂ ਕੁਐਸਚਨ ਨੂੰ ਧਿਆਨ ਦੇ ਨਾਲ ਪੜ੍ਹਦੇ ਹਾਂ ਤਾਂ ਸੈਵਨਟੀ ਪਰਸੈਂਟ ਕੁਐਸਚਨ ਆ ਸਾਡਾ ਉੱਥੇ ਹੀ ਸੋਲਵ ਹੋ ਜਾਂਦਾ ਹੈ ਨਾ। ਕਈ ਵਾਰ ਹੋਇਆ ਹੋਣਾ, ਵੈਸੇ ਬਹੁਤ ਜਣਿਆਂ ਦੇ ਨਾਲ ਹੋਇਆ ਹੋਣਾ ਕਿ ਕਈ ਵਾਰ ਤੁਹਾਨੂੰ ਕੁਐਸਚਨ ਆਉਂਦਾ ਹੋਣਾ, ਪਰ ਕਾਹਲੀ ਕਾਹਲੀ ਦੇ ਵਿੱਚ ਕੀ ਹੁੰਦਾ, ਐਕਸਾਈਟਮੈਂਟ ਦੇ ਵਿੱਚ ਇਹ ਤਾਂ ਆਉਂਦਾ ਜੀ ਗਲਤ ਆਨਸਰ 'ਤੇ ਟਿਕ ਹੋ ਜਾਂਦਾ। ਜਦੋਂ ਇੱਕ ਵਾਰੀ ਟਿਕ ਹੋ ਗਿਆ ਜਾਂ ਇੱਕ ਵਾਰੀ ਸਰਕਲ ਰਾਊਂਡ ਕਰਤਾ ਤਾਂ ਉਸ ਤੋਂ ਬਾਅਦ ਅਸੀਂ ਮਿਟਾ ਨਹੀਂ ਸਕਦੇ ਹੁੰਦੇ। ਸੋ ਮੈਂ ਵਾਰ-ਵਾਰ ਤਾਂ ਹੀ ਕਹਿ ਰਹੀ ਹਾਂ ਕਿ ਜਦੋਂ ਵੀ ਐਗਜ਼ਾਮ ਦੇਣਾ ਬੇਟਾ ਅਸੀਂ, ਠੀਕ ਹੈ, ਤਾਂ ਉਸ ਟਾਈਮ ਕੀ ਹੈ ਕਿ ਕੁਐਸਚਨ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਪੜ੍ਹਿਆ ਹੋਵੇ ਨਾ, ਤਾਂ ਫਿਰ ਇਸ ਤਰ੍ਹਾਂ ਦੀ ਦਿੱਕਤ ਆ ਜਿਹੜੀ ਉਹ ਸਾਨੂੰ ਨਹੀਂ ਆਉਂਦੀ, ਠੀਕ ਹੈ। ਜਿੱਦਾਂ ਹੁਣ ਨੈਕਸਟ ਕੁਐਸਚਨ ਆਪਣਾ, ਅੰਮ੍ਰਿਤਾ ਪ੍ਰੀਤਮ ਨੂੰ ਕਿਸ ਰਚਨਾ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ? ਤਾਂ ਅੰਮ੍ਰਿਤਾ ਪ੍ਰੀਤਮ ਜੀ ਨੂੰ ਉਹਨਾਂ ਦੀ ਰਚਨਾ ਸੁਨੇਹੜੇ ਦੇ ਲਈ ਜਿਹੜਾ ਸਾਹਿਤ ਅਕਾਦਮੀ ਅਵਾਰਡ ਹੈ ਜਿਹੜਾ ਬੇਟਾ ਜੀ ਮਿਲਿਆ ਸੀ, ਠੀਕ ਹੈ। ਸੁਨੇਹੜੇ ਜਿਹੜਾ ਪ੍ਰਕਾ ਪ੍ਰਕਾਸ਼ਿਤ ਹੋਈ ਸੀ ਬੇਟਾ ਜੀ ਉੱਨੀ ਸੌ ਪਚਵੰਜਾ ਦੇ ਵਿੱਚ, ਇੰਨਾ ਜ਼ਰੂਰ ਯਾਦ ਰੱਖਿਓ, ਠੀਕ ਹੈ। ਜਿਹੜਾ ਸੁਨੇਹੜੇ ਇਹਨਾਂ ਦਾ ਕਾਵਿ ਸੰਗ੍ਰਹਿ ਸੀ ਨਾ, ਉੱਨੀ ਸੌ ਪਚਵੰਜਾ 'ਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ, ਤੇ ਉੱਨੀ ਸੌ ਛਪੰਜਾ ਦੇ ਵਿੱਚ ਇਹਨੂੰ ਜਿਹੜਾ ਉਹ ਸਾਹਿਤ ਅਕਾਦਮੀ ਅਵਾਰਡ ਜਿਹੜਾ ਮਿਲ ਗਿਆ ਸੀ। ਤੇ ਜਿਹੜੀ ਇਹ ਸੁਨੇਹੜੇ ਕਾਵਿ ਸੰਗ੍ਰਹਿ ਸੀ ਇਹਨਾਂ ਦਾ, ਇਹ ਇਹਨਾਂ ਨੇ ਸਮਾ ਇਹ ਇਹਨਾਂ ਨੇ ਸਮਰਪਿਤ ਕੀਤਾ ਸੀ ਸਾਹਿਰ ਲੁਧਿਆਣਵੀ ਨੂੰ। ਸਾਹਿਰ ਲੁਧਿਆਣਵੀ ਜਿਹੜਾ ਇਹਨਾਂ ਦਾ ਦੋਸਤ ਸੀਗਾ, ਠੀਕ ਹੈ, ਉਹਨੂੰ ਸਮਰਪਿਤ ਕੀਤੀ ਸੀ। ਤਾਂ ਜਦੋਂ ਇਹਨਾਂ ਨੂੰ ਇਹ ਅਵਾਰਡ ਮਿਲਿਆ ਸੀ ਤਾਂ ਪੱਤਰਕਾਰ ਇਹਨਾਂ ਨੂੰ ਆਂਹਦੇ ਵੀ ਤੁਸੀਂ ਕੁਛ ਬੋਲੋ, ਦੋ ਲਾਈਨਾਂ, ਤੁਸੀਂ ਆਪਣੀ ਰਚਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਠੀਕ ਹੈ। ਤਾਂ ਕਹਿੰਦੇ ਇਹਨਾਂ ਕੋਲ ਛੋਟਾ ਜਿਹਾ ਕਾਗਜ਼ ਸੀ ਤੇ ਉਹਨਾਂ 'ਤੇ ਇਹਨਾਂ ਨੇ ਸਾਹਿਰ ਸਾਹਿਰ ਲਿਖ ਦਿੱਤਾ ਸੀ, ਮਤਲਬ ਸਾਹਿਰ ਦਾ ਨਾਮ ਹੀ ਲਿਖ ਦਿੱਤਾ ਸੀ ਉਸ ਕਾਗਜ਼ ਦੇ ਉੱਪਰ, ਠੀਕ ਹੈ, ਇਹ ਵੀ ਕਿਹਾ ਜਾਂਦਾ। ਤਾਂ ਸਾਹਿਰ ਨੂੰ ਹੀ ਸਮਰਪਿਤ ਕੀਤੀ ਸੀ ਇਹਨਾਂ ਨੇ ਬੁੱਕ, ਤੇ ਉਸ ਬੁੱਕ ਦੀਆਂ ਇਹਨਾਂ ਦੀਆਂ ਲਾਈਨਾਂ ਵੀ ਆ ਦੋ ਕੁ। ਕਹਿੰਦੇ ਇਹ ਕਹਿੰਦੇ ਆ ਕਿ ਇਹ ਬੁੱਕ ਮੈਂ ਜਿਸ ਦੇ ਲਈ ਲਿਖੀ ਹੈ, ਠੀਕ ਹੈ, ਉਹ ਪੜ੍ਹ ਉਸ ਨੂੰ ਪੜ੍ਹਨਾ ਚਾਹੀਦਾ, ਉਸ ਤੋਂ ਬਿਨਾਂ ਕੋਈ ਵੀ ਪੜ੍ਹੀ ਜਾਵੇ ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ ਇਹਨਾਂ ਦਾ, ਅੰਮ੍ਰਿਤਾ ਪ੍ਰੀਤਮ ਨੂੰ ਕਿਸ ਰਚਨਾ ਲਈ ਗਿਆਨਪੀਠ ਅਵਾਰਡ ਮਿਲਿਆ ਸੀ? ਤਾਂ ਜਿਹੜੀ ਇਹਨਾਂ ਦੀ ਰਚਨਾ ਸੀ ਬੇਟਾ ਕਾਗਜ਼ ਤੇ ਕੈਨਵਸ, ਉੱਨੀ ਸੌ ਸੱਤਰ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ, ਤਾਂ ਉਹਦੇ ਲਈ ਇਹਨਾਂ ਨੂੰ ਗਿਆਨਪੀਠ ਅਵਾਰਡ ਵੀ ਮਿਲਿਆ ਸੀਗਾ, ਠੀਕ ਹੈ। ਤੇ ਕਾਗਜ਼ ਤੇ ਕੈਨਵਸ ਵਿੱਚ ਰਾਜੇ ਟੋਟਲ ਇਹਨਾਂ ਦੀਆਂ ਕਾਫੀ ਸਾਰੀਆਂ ਕਵਿਤਾਵਾਂ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਵੀ ਇਹਨਾਂ ਦੇ ਕਾਵਿ ਸੰਗ੍ਰਹਿ ਹੈ, ਠੀਕ ਹੈ, ਤੇ ਉਹ ਕਾਵਿ ਸੰਗ੍ਰਹਿ ਕਾਫੀ ਦੇ ਕਾਫੀ ਜਿਹੜੇ ਇਹਦੇ ਵਿੱਚ ਸ਼ਾਮਲ ਕੀਤੇ ਗਏ ਆ। ਸਿਰਫ ਇੱਕ ਪੱਥਰ ਗੀਟੇ ਕਾਵਿ ਸੰਗ੍ਰਹਿ ਹੈ ਜਿਹਦੇ ਦੀਆਂ ਚਾਰ ਕਵਿਤਾਵਾਂ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ, ਠੀਕ ਹੈ, ਤੇ ਬਾਕੀ ਕਈ ਕਾਵਿ ਸੰਗ੍ਰਹਿ ਪੂਰੇ ਦੇ ਪੂਰੇ ਇਹਦੇ ਵਿੱਚ ਸ਼ਾਮਲ ਕੀਤੇ ਗਏ ਆ, ਤੇ ਇਸੇ ਦੇ ਲਈ ਇਹਨਾਂ ਨੂੰ ਗਿਆਨਪੀਠ ਅਵਾਰਡ ਹੈ ਜਿਹੜਾ ਉਹ ਪ੍ਰਾਪਤ ਹੋਇਆ। ਕਲੀਅਰ? ਨੈਕਸਟ ਕੁਐਸਚਨ ਹੈ ਬੇਟਾ, ਕਿਸ ਮਸ਼ਹੂਰ ਨਿਰਦੇਸ਼ਕ ਨੇ ਅੰਮ੍ਰਿਤਾ ਪ੍ਰੀਤਮ ਨੂੰ ਥੀਏਟਰਿਕ ਸ਼ਰਧਾਂਜਲੀ ਦਿੱਤੀ? ਠੀਕ ਹੈ, ਤਾਂ ਉਹ ਸੀਗੇ ਰਾਜੇ ਐਮ ਐਸ ਸੱਤਿਊ, ਠੀਕ ਹੈ, ਐਮ ਐਸ ਸੱਤਿਊ ਜਿਹੜਾ ਮਸ਼ਹੂਰ ਨਿਰਦੇਸ਼ਕ ਹੋਏ ਆ, ਤੇ ਉਹਨਾਂ ਨੇ ਏਕ ਥੀ ਅੰਮ੍ਰਿਤਾ ਦੇ ਨਾਂ ਤੇ ਇਹਨਾਂ ਨੂੰ ਥੀਏਟਰਿਕ ਸ਼ਰਧਾਂਜਲੀ ਦਿੱਤੀ ਸੀ, ਠੀਕ ਹੈ ਜੀ।
ਨੈਕਸਟ ਕੁਐਸਚਨ ਆ, ਅੰਮ੍ਰਿਤਾ ਪ੍ਰੀਤਮ ਨੇ ਕਿਸ ਮਾਸਿਕ ਸਾਹਿਤਕ ਮੈਗਜ਼ੀਨ ਦਾ ਸੰਪਾਦਨ ਕੀਤਾ ਸੀ? ਤਾਂ ਇਹਨਾਂ ਨੇ ਜਿਹੜਾ ਮੈਗਜ਼ੀਨ ਦਾ ਮਾਸਿਕ ਮੈਗਜ਼ੀਨ ਸੀ ਇਹਨਾਂ ਦੀ, ਉਹ ਸੀ ਰਾਜੇ ਨਾਗਮਣੀ, ਠੀਕ ਹੈ। ਤੇ ਇਸ ਨਾਗਮਣੀ ਮਾਸਿਕ ਪੱਤਰ ਦਾ, ਜਾਂ ਅਸੀਂ ਕਹਿ ਦਈਏ ਕਿ ਨਾਗਮਣੀ ਮੈਗਜ਼ੀਨ ਦਾ ਜਿਹੜਾ ਸੰਪਾਦਨ ਆ, ਉਹ ਇਹਨਾਂ ਨੇ ਇਮਰੋਜ਼ ਨਾਲ ਰਲ ਕੇ ਕੀਤਾ ਸੀ, ਠੀਕ ਹੈ। ਤੇ ਇਹ ਇਹਨਾਂ ਦਾ ਪ੍ਰਕਾਸ਼ ਜਿਹੜਾ ਮੈਗਜ਼ੀਨ ਆ, ਤੇ ਇਹ ਤੇਤੀ ਸਾਲਾਂ ਤੱਕ ਲਗਭਗ ਆ ਜਿਹੜਾ ਉਹ ਪ੍ਰਕਾਸ਼ਿਤ ਹੁੰਦਾ ਰਿਹਾ ਸੀ, ਠੀਕ ਹੈ। ਨੈਕਸਟ ਕੁਐਸਚਨ ਆ ਬੇਟਾ, ਇਮਰੋਜ਼ ਦੀ ਦੋਸਤੀ ਨੂੰ ਅੰਮ੍ਰਿਤਾ ਪ੍ਰੀਤਮ ਨੇ ਕੀ ਕਿਹਾ? ਤਾਂ ਇਮਰੋਜ਼ ਦੀ ਦੋਸਤੀ ਦੇ ਲਈ ਇਹਨਾਂ ਨੇ ਖਿੜੇ ਫੁੱਲ ਸ਼ਬਦ ਵਰਤਿਆ, ਠੀਕ ਹੈ ਬੇਟਾ ਜੀ। ਇਮਰੋਜ਼ ਦੀ ਦੋਸਤੀ ਲਈ ਇਹਨਾਂ ਨੇ ਖਿੜੇ ਫੁੱਲ, ਇਹਨਾਂ ਨੇ ਇਮਰੋਜ਼ ਨਾਲ ਆਪਣੀ ਦੋਸਤੀ ਨੂੰ ਖਿੜੇ ਫੁੱਲ ਕਿਹਾ, ਠੀਕ ਹੈ। ਤੇ ਸ਼ਾਇਰ ਲੁਧਿਆਣਵੀ ਦੇ ਨਾਲ ਜਿਹੜੀ ਇਹਨਾਂ ਦੀ ਦੋਸਤੀ ਸੀ, ਉਹਨੂੰ ਉਹਨਾਂ ਨੇ ਕਿਹਾ ਪਾਕ ਦਿਲ ਇਨਸਾਨ ਦੀ ਦੋਸਤੀ। ਵੈਰੀ ਵੈਰੀ ਇੰਪੋਰਟੈਂਟ ਹੈ, ਕੁਐਸਚਨ ਆਏ ਨੇ, ਮੈਂ ਤਾਂ ਦੱਸ ਰਹੀ ਹਾਂ ਤੁਹਾਨੂੰ, ਠੀਕ ਹੈ। ਇਮਰੋਜ਼ ਦੀ ਦੋਸਤੀ ਨੂੰ ਇਹਨਾਂ ਨੇ ਖਿੜੇ ਫੁੱਲ ਕਿਹਾ ਤੇ ਸ਼ਾਹਿਰ ਲੁਧਿਆਣਵੀ ਦੀ ਦੋਸਤੀ ਨੂੰ ਇਹਨਾਂ ਨੇ ਪਾਕ ਦਿਲ ਇਨਸਾਨ ਦੀ ਦੋਸਤੀ ਦੇ ਨਾਲ ਜਿਹੜਾ ਤੁਲਨਾ ਕੀਤੀ ਹੈ, ਠੀਕ ਹੈ। ਨੈਕਸਟ ਕੁਐਸਚਨ ਹੈ, ਜੀਤ ਸਿੰਘ ਸੀਤਲ ਨੇ ਅੰਮ੍ਰਿਤਾ ਨੂੰ ਕੀ ਕਿਹਾ? ਤਾਂ ਜੀਤ ਸਿੰਘ ਸੀਤਲ ਨੇ ਰਾਜੇ ਅੰਮ੍ਰਿਤਾ ਨੂੰ ਪੰਜਾਬ ਦੀ ਬੁਲਬੁਲ ਕਿਹਾ, ਠੀਕ ਹੈ। ਪ੍ਰਿੰਸੀਪਲ ਤੇਜਾ ਸਿੰਘ ਨੇ ਪੰਜਾਬ ਦੀ ਆਵਾਜ਼ ਕਿਹਾ, ਠੀਕ ਹੈ। ਕਿਰਪਾਲ ਸਿੰਘ ਕਸੇਲ ਨੇ ਇਹਨਾਂ ਨੂੰ ਕਾਮ ਦੀ ਕੀੜੀ ਕਿਹਾ, ਠੀਕ ਹੈ। ਤੇ ਇਸ ਤੋਂ ਇਲਾਵਾ ਬੇਟਾ ਜੀ, ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਜਿਹੜੀ ਨਾਗਮਣੀ, ਜਿਹੜੀ ਇਹਨਾਂ ਦੀਆਂ ਰਚਨਾਵਾਂ ਸੀ ਨਾਗਮਣੀ ਦੇ ਵਿੱਚ, ਉਹਨਾਂ ਨੂੰ ਅਸ਼ਲੀਲ ਰਚਨਾ ਕਿਹਾ, ਵੀ ਸਾਰੀ ਰਚਨਾ ਜਿਹੜੀ, ਕਿਉਂਕਿ ਉਹ ਰੋਮਾਂਟਿਕਵਾਦੀ ਸੀ ਇਹਨਾਂ ਦੀ ਰਚਨਾ, ਠੀਕ ਹੈ, ਰੋਮਾਂਟਿਕ ਪ੍ਰਭਾਵ ਵਾਲੀ ਸੀ, ਤਾਂ ਕਰਕੇ ਉਹਨਾਂ ਨੇ ਇਸ ਇਹਨਾਂ ਦੀ ਇਸ ਰਚਨਾ ਨੂੰ ਅਸ਼ਲੀਲ ਰਚਨਾ ਕਿਹਾ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ ਜੀ, ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤ ਅਕਾਦਮੀ ਪ੍ਰਾਪਤ ਕਿਤਾਬ ਸੁਨੇਹੜੇ ਕਿਸ ਨੂੰ ਸਮਰਪਿਤ ਕੀਤੀ ਸੀ? ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇਹ ਬੁੱਕ ਇਹਨਾਂ ਨੇ ਸ਼ਾਇਰ ਲੁਧਿਆਣਵੀ ਨੂੰ ਸਮਰਪਿਤ ਕੀਤੀ ਸੀ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ ਕਿ ਅੰਮ੍ਰਿਤਾ ਪ੍ਰੀਤਮ ਨੇ ਸਮਕਾਲੀ ਲੇਖਕਾਂ ਨੂੰ ਕੀ ਕਿਹਾ? ਤਾਂ ਅੰਮ੍ਰਿਤਾ ਪ੍ਰੀਤਮ ਜੀ ਨੇ ਆਪਣੀ ਕਲਮ ਨੂੰ ਕਬੂਤਰ ਕਿਹਾ, ਠੀਕ ਹੈ। ਤੇ ਜਿਹੜੇ ਉਸ ਸਮੇਂ ਦੇ ਸਮਕਾਲੀ ਲੇਖਕ ਸੀ ਬੇਟਾ ਜੀ, ਉਹਨਾਂ ਨੂੰ ਬਾਜ ਵੀ ਕਿਹਾ, ਠੀਕ ਹੈ। ਤੇ ਪਲੱਸ ਉਹਨਾਂ ਦੇ ਲਈ ਵੀਰ ਸ਼ਮੀਰ ਨਾਂ ਦਾ ਜਿਹੜਾ ਸ਼ਬਦ ਵੀ ਵਰਤਿਆ, ਠੀਕ ਹੈ। ਉਹਨਾਂ ਨੂੰ ਬਾਜ ਵੀ ਕਿਹਾ ਤੇ ਵੀਰ ਸ਼ਮੀਰ ਵੀ ਕਿਹਾ। ਹੁਣ ਉਹ ਆਪਸ਼ਨ ਤੇ ਡਿਪੈਂਡ ਕਰਦਾ ਐਗਜ਼ਾਮੀਨਰ ਕੀ ਪਾਉਂਦਾ। ਦੋਨੇ ਆਪਸ਼ਨ ਆ ਜਾਂਦੀਆਂ ਨੇ ਤਾਂ ਅਸੀਂ ਏ ਤੇ ਬੀ ਦੋਨੋਂ ਟਿਕ ਕਰਾਂਗੇ। ਜੇ ਇੱਕ ਪਾਉਂਦੇ ਆ, ਚਾਹੇ ਬਾਜ ਲਿਖ ਦੇਣ, ਵੀਰ ਸ਼ਮੀਰ ਲਿਖ ਦੇਣ, ਤਾਂ ਅਸੀਂ ਉਸ ਢੰਗ ਦੇ ਨਾਲ ਆਨਸਰ ਦੇ ਦੇਵਾਂਗੇ, ਠੀਕ ਹੈ। ਤੇ ਬਾਰ-ਬਾਰ ਇਹ ਕਹਿ ਰਹੀ ਹਾਂ ਕਿ ਕੁਐਸਚਨ ਨੂੰ ਧਿਆਨ ਦੇ ਨਾਲ ਪੜ੍ਹੋ। ਜਿੰਨਾ ਟਾਈਮ ਕੁਐਸਚਨ ਸਮਝ 'ਚ ਨਹੀਂ ਆਏਗਾ, ਉਨਾ ਚਿਰ ਅਸੀਂ ਉਸ ਨੂੰ ਸੋਲਵ ਨਹੀਂ ਕਰ ਸਕਦੇ। ਇੱਕ ਵਾਰ ਪੜ੍ਹੋ, ਨਹੀਂ ਸਮਝ 'ਚ ਆ ਰਿਹਾ, ਦੋ ਵਾਰ ਪੜ੍ਹੋ, ਨਹੀਂ ਆ ਰਿਹਾ, ਤਿੰਨ ਵਾਰ ਪੜ੍ਹੋ, ਤੀਜੀ ਵਾਰ ਤਾਂ ਉਹ ਸਮਝ 'ਚ ਆ ਹੀ ਜਾਏਗਾ ਕਿ ਕੁਐਸਚਨ ਕੀ ਪੁੱਛਿਆ ਗਿਆ, ਠੀਕ ਹੈ। ਨੈਕਸਟ ਕੁਐਸਚਨ ਆ ਬੇਟਾ, ਅੰਮ੍ਰਿਤਾ ਪ੍ਰੀਤਮ ਨੇ ਕਿਸ ਨਾਲ ਰਲ ਕੇ ਨਾਗਮਣੀ ਮੈਗਜ਼ੀਨ ਦਾ ਪ੍ਰਕਾਸ਼ਨ ਕੀਤਾ? ਤਾਂ ਅੰਮ੍ਰਿਤਾ ਪ੍ਰੀਤਮ ਨੇ ਨਾਗਮਣੀ ਮੈਗਜ਼ੀਨ ਦਾ ਸੰਪਾਦਨਾ ਇਮਰੋਜ਼ ਦੇ ਨਾਲ ਰਲ ਕੇ ਕੀਤਾ ਸੀ, ਠੀਕ ਹੈ।
ਠੀਕ ਹੈ ਬੇਟਾ ਜੀ। ਇਹ ਬਾਰ-ਬਾਰ ਮੇਰਾ ਬਾਰ-ਬਾਰ ਇਹ ਗੱਲਾਂ ਨੂੰ ਰਿਪੀਟ ਕਰਨ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਜਾਣ, ਠੀਕ ਹੈ। ਘੱਟੋ ਘੱਟ ਸਾਡਾ ਪੜ੍ਹਿਆ ਯਾਦ ਨਾ ਰਵੇ ਤਾਂ ਸਾਡੇ ਸੁਣਿਆ ਤਾਂ ਯਾਦ ਰਹੇ ਜੇ ਕਿ ਸਾਨੂੰ ਮੈਮ ਨੇ ਕਰਵਾਇਆ ਸੀ, ਠੀਕ ਹੈ। ਨੈਕਸਟ ਕੁਐਸਚਨ ਹੈਗਾ ਬੇਟਾ, ਅੰਨਦਾਤਾ ਕਵਿਤਾ ਕਿਸ ਕਾਵਿ ਸੰਗ੍ਰਹਿ ਵਿੱਚ ਦਰਜ ਹੈ? ਤਾਂ ਅੰਨਦਾਤਾ ਕਵਿਤਾ ਜਿਹੜੀ ਪੱਥਰ ਗੀਟੇ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਹੈ, ਜਿਹੜੀ ਉੱਨੀ ਸੌ ਛਿਆਲੀ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ ਬੇਟਾ। ਤੇ ਇਹ ਇਹਦੀ ਇੱਕ ਅੰਮ੍ਰਿਤਾ ਪ੍ਰੀਤਮ ਜੀ ਦੀ ਵਿਅੰਗਮਈ ਕਵਿਤਾ ਹੈ ਤੇ ਇਹ ਕਵਿਤਾ ਇਹਨਾਂ ਨੇ ਆਪਦੇ ਪਤੀ ਦੇ ਲਈ ਲਿਖੀ ਸੀਗੀ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਅੰਮ੍ਰਿਤਾ ਪ੍ਰੀਤਮ ਦੇ ਮਾਸਿਕ ਰਸਾਲੇ ਦਾ ਨਾਮ ਦੱਸੋ। ਤਾਂ ਇਹਦੇ ਮਾਸਿਕ ਰਸਾਲੇ ਸੀ ਰਾਜੇ ਨਵੀਂ ਦੁਨੀਆ ਤੇ ਨਾਗਮਣੀ, ਠੀਕ ਹੈ। ਇਹ ਦੋਨੋਂ ਹੀ ਮਾਸਿਕ ਰਸਾਲੇ ਸੀ, ਤੁਹਾਡੇ ਤੋਂ ਕੋਈ ਵੀ ਪੁੱਛ ਲੈਣਾ ਐਗਜ਼ਾਮ ਦੇ ਵਿੱਚ, ਦੋਨੇ ਮਾਸਿਕ ਸੀਗੇ। ਮਾਸਿਕ ਮਤਲਬ ਮਹੀਨੇਵਾਰ, ਮਹੀਨੇ ਤੋਂ ਛਪਦੇ ਸੀਗੇ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਕਿਸ ਕਾਵਿ ਸੰਗ੍ਰਹਿ ਦੇ ਆਧਾਰ ਤੇ ਅੰਮ੍ਰਿਤਾ ਪ੍ਰੀਤਮ ਨੂੰ ਰੋਮਾਂਟਿਕ ਪ੍ਰਗਤੀਵਾਦੀ ਕਵਿੱਤਰੀ ਵਜੋਂ ਜਾਣਿਆ ਜਾਂਦਾ ਹੈ? ਤਾਂ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਸੀ ਬੇਟਾ ਨਾਗਮਣੀ, ਜਿਹੜਾ ਉੱਨੀ ਸੌ ਚੌਂਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਇਹਦੇ ਆਧਾਰ ਤੇ ਹੀ ਇਹਨਾਂ ਨੂੰ ਰੋਮਾਂਟਿਕ ਪ੍ਰਗਤੀਵਾਦੀ ਕਵਿੱਤਰੀ ਵਜੋਂ ਜਾਣਿਆ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਤੇ ਇਹਦੇ ਵਿੱਚ ਮਤਲਬ ਇਹ ਕਹਿ ਸਕਦੇ ਹਾਂ ਕਿ ਅੰਮ੍ਰਿਤਾ ਨੇ ਆਪਦੇ ਜੀਵਨ ਦੇ ਪਲਾਂ ਨੂੰ ਸਾਂਝਾ ਕੀਤਾ, ਠੀਕ ਹੈ। ਜਿਹੜੇ ਉਹਦੇ ਜੀਵਨ ਦੀਆਂ ਅੱਧੀਆਂ ਅਧੂਰੀਆਂ ਘਟਨਾਵਾਂ ਸੀ, ਉਹਨਾਂ ਨੂੰ ਕਲਪਨਾ ਦੇ ਨਾਲ ਪੂਰੀਆਂ ਕਰਕੇ ਇਸ ਦੇ ਵਿੱਚ ਪੇਸ਼ ਕੀਤਾ, ਠੀਕ ਹੈ। ਪ੍ਰੇਮ ਦੇ ਉਸ ਭਾਵ ਨੂੰ ਬਿਆਨ ਕੀਤਾ ਜਿਹੜਾ ਨਾ ਤਾਂ ਨਾ ਹੀ ਤਾਂ ਸੰਜੋਗ ਪੱਖ ਨੂੰ ਹੰਢਾ ਸਕੇ ਤੇ ਨਾ ਹੀ ਵਿਯੋਗ ਪੱਖ ਨੂੰ ਹੰਢਾ ਸਕਿਆ, ਠੀਕ ਹੈ। ਤਾਂ ਕਰਕੇ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਨੇ ਇਸ ਨੂੰ ਅਸ਼ਲੀਲ ਰਚਨਾ ਕਿਹਾ ਕਿ ਇਹਨਾਂ ਦੀ ਇਹ ਜਿਹੜੀ ਨਾਗਮਣੀ ਕਾਵਿ ਸੰਗ੍ਰਹਿ ਦੀ ਰਚਨਾ ਸਾਰੀ ਦੀ ਸਾਰੀ ਰਚਨਾ ਪ੍ਰੇਮ ਨੂੰ ਸਮਰਪਿਤ ਹੈ, ਠੀਕ ਹੈ, ਪ੍ਰੇਮ ਭਾਵਾਂ ਨੂੰ ਬਿਆਨ ਕਰਦੀ ਹੈ। ਕਲੀਅਰ? ਨੈਕਸਟ ਕੁਐਸਚਨ ਹੈ ਬੇਟਾ, ਵੈਰੀ ਵੈਰੀ ਇੰਪੋਰਟੈਂਟ ਹੈ ਵੀ ਅੰਮ੍ਰਿਤਾ ਪ੍ਰੀਤਮ ਦੀਆਂ ਸੂਫੀ ਰਹੱਸਵਾਦ ਵਾਲੀਆਂ ਕਵਿਤਾਵਾਂ ਦੱਸੋ, ਠੀਕ ਹੈ। ਵੈਸੇ ਤਾਂ ਅਸੀਂ ਅੰਮ੍ਰਿਤਾ ਪ੍ਰੀਤਮ ਨੂੰ ਰੋਮਾਂਟਿਕ ਪ੍ਰਗਤੀਵਾਦੀ ਪ੍ਰਵਿਰਤੀ ਵਾਲੀ ਕਵਿੱਤਰੀ ਮੰਨਦੇ ਹਾਂ, ਠੀਕ ਹੈ, ਲੇਕਿਨ ਹੌਲੀ ਹੌਲੀ ਉਹਦੀ ਰਚਨਾ ਜਿਹੜੀ ਉਹ ਇਸ਼ਕ ਮਜਾਜੀ ਤੋਂ ਇਸ਼ਕ ਹਕੀਕੀ ਦੇ ਵੱਲ ਮੁੜਨਾ ਸ਼ੁਰੂ ਹੋ ਗਈ ਸੀ ਤੇ ਰੋਮਾਂਟਿਕ ਦੇ ਨਾਲ ਨਾਲ ਬੇਟਾ ਜੀ ਉਹਨੇ ਜਿਹੜਾ ਰਹੱਸਵਾਦੀ ਕਵਿਤਾਵਾਂ ਜਾਂ ਸੂਫੀ ਅਨੁਭਵ ਦੀਆਂ ਕਵਿਤਾਵਾਂ ਵੀ ਲਿਖੀਆਂ ਸੀ, ਜਿਹੜੀਆਂ ਸੀ ਵਾਹ ਸੱਜਣ ਤੇ ਰੱਬ ਖੈਰ ਕਰੇ, ਠੀਕ ਹੈ। ਤੇ ਕੁਐਸਚਨ ਕਈ ਵਾਰ ਇਹ ਆ ਜਾਂਦਾ ਕਿ ਸੂਫੀ ਰਹੱਸ ਵਾਲੀਆਂ ਕਵਿਤਾਵਾਂ ਕਿਹੜੀਆਂ ਨੇ, ਤਾਂ ਇਹ ਦੋ ਕਵਿਤਾਵਾਂ ਨੇ, ਵਾਹ ਸੱਜਣ ਰੱਬ ਖੈਰ ਕਰੇ, ਠੀਕ ਹੈ। ਕੁਐਸਚਨ ਕਈ ਵਾਰ ਆ ਵੀ ਇਹ ਵੀ ਆ ਜਾਂਦਾ ਕਿ ਕਿਹੜੇ ਕਾਵਿ ਸੰਗ੍ਰਹਿ ਵਿੱਚ ਆ, ਠੀਕ ਹੈ। ਤਾਂ ਇਹ ਕਾਗਜ਼ ਤੇ ਕੈਨਵਸ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਹੈ, ਜਿਹੜਾ ਕਿ ਉੱਨੀ ਸੌ ਸੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਬੇਟਾ, ਅੰਮ੍ਰਿਤਾ ਪ੍ਰੀਤਮ ਦੇ ਬਾਰਾਂ ਮਾਹ ਦੀ ਸ਼ੁਰੂਆਤ ਕਿਸ ਮਹੀਨੇ ਤੋਂ ਹੁੰਦੀ ਹੈ? ਠੀਕ ਹੈ ਜੀ, ਅੰਮ੍ਰਿਤਾ ਪ੍ਰੀਤਮ ਨੇ ਇੱਕ ਬਾਰਾਂ ਮਾਹ ਦੀ ਰਚਨਾ ਕੀਤੀ ਹੈ, ਤਾਂ ਉਸ ਬਾਰਾਂ ਮਾਹ ਦੇ ਵਿੱਚ ਸ਼ੁਰੂਆਤ ਰਾਜੇ ਚੇਤਰ ਮਹੀਨੇ ਤੋਂ ਹੁੰਦੀ ਹੈ, ਤੇ ਜੇਕਰ ਅੰਤ ਪੁੱਛਿਆ ਜਾਂਦਾ ਤਾਂ ਫੱਗਣ ਮਹੀਨੇ ਤੇ ਹੁੰਦਾ ਹੈ। ਤੁਸੀਂ ਇਸ ਤਰ੍ਹਾਂ ਵੀ ਯਾਦ ਰੱਖਦੇ ਹੋਗੇ, ਜੇ ਦੇਸੀ ਦੇਸੀ ਮਹੀਨੇ ਦੀ ਗੱਲ ਕਰੀਏ ਤੇ ਦੇਸੀ ਮਹੀਨੇ ਦਾ ਨਵਾਂ ਸਾਲ ਜਿਹੜਾ ਉਹ ਚੇਤਰ ਤੋਂ ਸ਼ੁਰੂ ਹੁੰਦਾ ਤੇ ਫੱਗਣ ਤੇ ਐਂਡ ਹੁੰਦਾ।
ਤੇ ਬਾਰਾਂ ਮਹੀਨਿਆਂ ਦੀ ਗੱਲ ਆਪਦੇ ਬਾਰਾਂ ਮਾਹ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਜੀ ਨੇ ਕੀਤੀ ਹੈ, ਠੀਕ ਹੈ ਜੀ। ਤੇ ਚੇਤਰ ਮਹੀਨੇ ਤੋਂ ਸ਼ੁਰੂ ਹੁੰਦੇ ਤੇ ਫੱਗਣ ਮਹੀਨੇ ਤੇ ਉਹਦਾ ਅੰਤ ਹੁੰਦਾ ਹੈ, ਠੀਕ ਹੈ ਜੀ, ਕਲੀਅਰ। ਨੈਕਸਟ ਕੁਐਸਚਨ ਹੈ ਬੇਟਾ, ਕਿਸ ਮੰਨੇ ਪ੍ਰਮੰਨੇ ਗੀਤਕਾਰ ਨੇ ਅੰਮ੍ਰਿਤਾ ਪ੍ਰੀਤਮ ਦੀ ਯਾਦ ਵਿੱਚ ਆਡੀਓ ਐਲਬਮ ਕੱਢੀ? ਤਾਂ ਉਹਨਾਂ ਦਾ ਨਾਮ ਹੈ ਰਾਜੇ ਗੁਲਜ਼ਾਰ, ਠੀਕ ਹੈ। ਗੁਲਜ਼ਾਰ ਮੰਨੇ ਪ੍ਰਮੰਨੇ ਗੀਤਕਾਰ ਹੋਏ ਆ, ਠੀਕ ਹੈ। ਤਾਂ ਇਹਨਾਂ ਨੇ ਅੰਮ੍ਰਿਤਾ ਰਿਸਾਈਟਡ ਬਾਈ ਗੁਲਜ਼ਾਰ ਇਸ ਸਿਰਲੇਖ ਅਧੀਨ ਇਹਨਾਂ ਦੀ ਆਡੀਓ ਐਲਬਮ ਕੱਢੀ ਸੀ। ਕੁਐਸਚਨ ਪੁੱਛ ਲੈਂਦੇ ਆ, ਕਿਸ ਗੀਤਕਾਰ ਨੇ ਕੱਢੀ ਸੀ, ਤਾਂ ਗੁਲਜ਼ਾਰ ਆਨਸਰ ਦਿਓਗੇ, ਠੀਕ ਹੈ। ਕਿਸ ਸਿਰਲੇਖ ਅਧੀਨ ਕੱਢੀ ਸੀ, ਤਾਂ ਉਹ ਤੁਸੀਂ ਕਹੋਗੇ ਅੰਮ੍ਰਿਤਾ ਰਿਸਾਈਟਡ ਬਾਈ ਗੁਲਜ਼ਾਰ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਬੇਟਾ, ਅੰਮ੍ਰਿਤਾ ਪ੍ਰੀਤਮ ਦੀਆਂ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਦਾ ਸੰਪਾਦਨ ਕਿਸ ਨੇ ਕੀਤਾ? ਠੀਕ ਹੈ, ਤਾਂ ਇਹਨਾਂ ਦੀਆਂ ਕਹਾਣੀਆਂ ਦਾ ਸੰਪਾਦਨ ਕੀਤਾ ਸੀ ਰਾਜੇ ਬਲਦੇਵ ਸਿੰਘ ਬੱਦਨ ਨੇ, ਠੀਕ ਹੈ। ਤੇ ਜੇਕਰ ਤੁਹਾਡੇ ਤੋਂ ਪ੍ਰਕਾਸ਼ਨ ਪੁੱਛ ਲਿਆ ਜਾਂਦਾ, ਤਾਂ ਇਸ ਬੁੱਕ ਦਾ ਜਾਂ ਅੰਮ੍ਰਿਤਾ ਪ੍ਰੀਤਮ ਦੀਆਂ ਚੋਣਵੀਆਂ ਕਹਾਣੀਆਂ ਦਾ ਸੰਪਾਦਨ ਹੈ ਜਿਹੜਾ, ਉਹ National Book Trust of India ਦੁਆਰਾ ਕੀਤਾ ਗਿਆ ਸੀ, ਠੀਕ ਹੈ ਜੀ। ਜੇਕਰ ਕੁਐਸਚਨ ਪੁੱਛ ਲੈਂਦੇ ਕਿ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਕਿਸ ਵੱਲੋਂ ਜਿਹੜਾ ਸੰਪਾਦਿਤ ਕੀਤਾ ਗਿਆ ਸੀ, ਤਾਂ ਬਲਦੇਵ ਸਿੰਘ ਬੱਦਨ ਨਾਂ ਆਊਗਾ, ਠੀਕ ਹੈ। ਤੇ ਜੇਕਰ ਇਹ ਪੁੱਛ ਲੈਂਦੇ ਪ੍ਰਕਾਸ਼ਨ, ਤਾਂ ਉਹ ਕੀਤਾ ਸੀਗਾ National Book Trust of India ਨੇ ਕੀਤਾ ਸੀ, ਠੀਕ ਹੈ ਜੀ। ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਚੱਲਿਆ ਕਰੋ। ਨੈਕਸਟ ਕੁਐਸਚਨ ਆ ਬੇਟਾ, ਭਾਸ਼ਾ ਵਿਭਾਗ ਪੰਜਾਬ ਨੇ ਅੰਮ੍ਰਿਤਾ ਪ੍ਰੀਤਮ ਦੇ ਕਿਸ ਰਸਾਲੇ ਦਾ ਵਿਸ਼ੇਸ਼ ਅੰਕ ਕੱਢਿਆ? ਤਾਂ ਭਾਸ਼ਾ ਵਿਭਾਗ ਦੁਆਰਾ ਜਿਹੜਾ ਅੰਮ੍ਰਿਤਾ ਪ੍ਰੀਤਮ ਦੇ ਰਸਾਲੇ ਦਾ ਵਿਸ਼ੇਸ਼ ਅੰਕ ਛਾਪਿਆ ਗਿਆ ਸੀ, ਉਹਦਾ ਨਾਮ ਸੀ ਰਾਜੇ ਪੰਜਾਬੀ ਦੁਨੀਆ, ਠੀਕ ਹੈ। ਨੈਕਸਟ ਕੁਐਸਚਨ ਬੇਟਾ, ਅੰਮ੍ਰਿਤਾ ਪ੍ਰੀਤਮ ਨੇ ਸਜਾਦ ਨਾਲ ਦੋਸਤੀ ਨੂੰ ਕੀ ਕਿਹਾ ਹੈ? ਠੀਕ ਹੈ, ਅਸੀਂ ਇਹ ਕੁਐਸਚਨ ਤਾਂ ਕਰ ਲਿਆ ਕਿ ਇਮਰੋਜ਼ ਨਾਲ ਦੋਸਤੀ ਨੂੰ ਖਿੜੇ ਫੁੱਲ ਕਿਹਾ ਹੈ, ਠੀਕ ਹੈ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਸਾਹਿਰ ਲੁਧਿਆਣਵੀ ਨਾਲ ਦੀ ਦੋਸਤੀ ਨੂੰ ਇਹਨਾਂ ਨੇ ਪਾਕ ਦਿਲ ਇਨਸਾਨ ਦੀ ਦੋਸਤੀ ਕਿਹਾ, ਤੇ ਇਹਨਾਂ ਦੇ ਇੱਕ ਹੋਰ ਦੋਸਤ ਸੀਗਾ ਸਜਾਦ, ਠੀਕ ਹੈ। ਤੇ ਸਜਾਦ ਨਾਲ ਦੀ ਦੋਸਤੀ ਨੂੰ ਇਹਨਾਂ ਨੇ ਸਬੱਬ ਦਾ ਮੇਲ ਕਿਹਾ, ਠੀਕ ਹੈ। ਕੁਐਸਚਨ ਤਿੰਨਾਂ ਤੇ ਹੀ ਬਣ ਸਕਦਾ ਬੇਟਾ ਜੀ, ਮੈਂ ਤਾਂ ਵਾਰ-ਵਾਰ ਰਿਪੀਟ ਕਰ ਰਹੀ ਹਾਂ। ਨੈਕਸਟ ਕੁਐਸਚਨ ਹੈ, ਪੰਜਾਬੀ ਵਿੱਚ ਸਵੈ ਜੀਵਨੀ ਲਿਖਣ ਵਾਲੀ ਪਹਿਲੀ ਲੇਖਿਕਾ, ਠੀਕ ਹੈ। ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਅੰਮ੍ਰਿਤਾ ਪ੍ਰੀਤਮ, ਠੀਕ ਹੈ। ਸੈਕੰਡ ਕੁਐਸਚਨ, ਪੰਜਾਬ ਰਤਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਇਸਤਰੀ ਅੰਮ੍ਰਿਤਾ ਪ੍ਰੀਤਮ, ਠੀਕ ਹੈ। ਪਹਿਲੀ ਸਵੈ ਜੀਵਨੀ ਲਿਖਣ ਵਾਲੀ ਪਹਿਲੀ ਲੇਖਿਕਾ ਅੰਮ੍ਰਿਤਾ ਪ੍ਰੀਤਮ, ਠੀਕ ਹੈ ਜੀ। ਜਿੱਥੇ ਪੰਜਾਬੀ ਦੇ ਵਿੱਚ ਪਹਿਲੀ ਸ਼ਬਦ ਆ ਗਿਆ ਤੇ ਇਟ ਮੀਨ ਸਮਝੋ ਕਿ ਉਹਦਾ ਆਨਸਰ ਅੰਮ੍ਰਿਤਾ ਪ੍ਰੀਤਮ ਜੀ ਹੀ ਨੇ। ਓਕੇ, ਨੈਕਸਟ ਕੁਐਸਚਨ ਬੇਟਾ, ਅੰਮ੍ਰਿਤਾ ਪ੍ਰੀਤਮ ਜੀ ਦੀ ਪ੍ਰਸਿੱਧ ਕਵਿਤਾ ਦੱਸੋ। ਤੇ ਇਹਨਾਂ ਦੀ ਪ੍ਰਸਿੱਧ ਕਵਿਤਾ ਬੇਟਾ ਅੱਜ ਆਖਾਂ ਵਾਰਿਸ ਸ਼ਾਹ ਨੂੰ, ਠੀਕ ਹੈ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ।
ਹਨਾ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਵੇ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ, ਅੱਜ ਵੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ, ਹਨਾ। ਇੰਨੀ ਕੁ ਪ੍ਰਸਿੱਧ ਆ ਕਿ ਅਸੀਂ ਦੋ ਕੁ ਲਾਈਨਾਂ ਬੋਲਦੇ ਬੋਲਦੇ ਹੀ ਇਹਦੀਆਂ ਜਿਹੜੀਆਂ, ਹਨਾ, ਠੀਕ ਹੈ, ਇੱਕ ਪੈਰੇ ਹੀ ਸਾਡਾ ਪੂਰਾ ਜਿਹੜਾ ਸਾਨੂੰ ਉਹ ਜ਼ੁਬਾਨੀ ਯਾਦ ਹੋ ਜਾਂਦਾ। ਇੰਨੀ ਕੁ ਪ੍ਰਸਿੱਧ ਅਸੀਂ ਇਹਨਾਂ ਦੀ ਕਵਿਤਾ ਨੂੰ ਕਹਿ ਸਕਦੇ ਹਾਂ। ਤਾਂ ਅੰਮ੍ਰਿਤਾ ਪ੍ਰੀਤਮ ਜੀ ਦੀ ਮੌਤ ਆ ਜਿਹੜੀ ਰਾਜੇ, ਉਹ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ ਹੋਈ ਸੀ, ਠੀਕ ਹੈ ਜੀ। ਤਾਂ ਇਹਦੇ ਨਾਲ ਹੀ ਬੇਟਾ ਜੀ ਸਾਡਾ ਅੱਜ ਦਾ ਲੈਕਚਰ ਹੈ ਜਿਹੜਾ ਉਹ ਸਮਾਪਤ ਹੁੰਦਾ, ਠੀਕ ਹੈ। ਤੇ ਆਪਣੇ ਲੈਕਚਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਬੇਟਾ ਜੀ ਲੈਕਚਰ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਠੀਕ ਹੈ। ਤੇ ਨਾਲ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ, ਕਿ ਲੈਕਚਰ ਤੁਹਾਨੂੰ ਕਿਵੇਂ ਦਾ ਲੱਗਾ। ਤੇ ਨਾਲ ਹੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਹੈ, ਕੋਈ ਕੁਆਰੀ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਠੀਕ ਹੈ, ਕਿਉਂਕਿ ਜਾਣਨਾ ਤਾਂ ਸਾਡਾ ਹੱਕ ਹੈ ਕਿ ਹਰ ਇੱਕ ਚੀਜ਼ ਦੀ ਗਹਿਰਾਈ ਦੇ ਵਿੱਚ ਉਤਰਨਾ ਚਾਹੀਦਾ, ਠੀਕ ਹੈ, ਕਿਉਂਕਿ ਸਾਨੂੰ ਹਰ ਇੱਕ ਜਗ੍ਹਾ ਤੋਂ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ, ਠੀਕ ਹੈ। ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੁੰਦਾ ਬੇਟਾ ਜੀ, ਤਾਂ ਕਮੈਂਟ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਤੇ ਨਾਲ ਦੀ ਨਾਲ ਆਪਣੀ ਸੁਜੈਸ਼ਨ ਵੀ ਜ਼ਰੂਰ ਦਿਆ ਕਰੋ, ਠੀਕ ਹੈ। ਇਹਦੇ ਨਾਲ ਹੀ ਆਪਣੇ ਅੱਜ ਦੀ ਕਲਾਸ ਬੇਟਾ ਜੀ ਖਤਮ ਹੁੰਦੀ ਹੈ, ਠੀਕ ਹੈ। ਮਿਲਦੇ ਹਾਂ ਅਗਲੀ ਕਲਾਸ ਦੇ ਨਾਲ। ਧੰਨਵਾਦ।